ਕੁਰੀਤੀਆਂ ਦੇ ਖਿਲਾਫ ਬੋਲਦਾ ਸੀ, ਸਰਕਾਰ ਦੀਆਂ ਮਾੜੀ ਨੀਤੀਆਂ ਦੇ ਖਿਲਾਫ ਬੋਲਦਾ ਸੀ ਤੇ ਹਮੇਸ਼ਾ ਪਬਲਿਕ ਲਈ ਗੱਲ ਕਰਦਾ ਸੀ, ਲੋਕਾਂ ਦੀ ਗੱਲ ਕਰਦਾ ਸੀ, ਆਪਣੇ ਪਿੰਡ ਲਈ ਗੱਲ ਕਰਦਾ ਸੀ। ਇਹ ਗੱਲ ਵੱਖਰੀ ਹੈ ਕਿ ਅੱਜ ਨਿਜ਼ਾਮ ਐਸਾ ਚੱਲ ਰਿਹਾ ਹੈ ਕਿ ਜਿਹੜਾ ਸਰਕਾਰ ਦੇ ਖਿਲਾਫ ਬੋਲਦਾ ਹੈ, ਪਹਿਲਾਂ ਉਹਨੂੰ ਲਾਲਚ ਦਿੰਦੇ ਆ, ਜੇ ਲਾਲਚ ਦੇ ਵਿੱਚ ਨਹੀਂ ਆਉਂਦਾ ਤਾਂ ਫਿਰ ਧਮਕੀ ਦਿੰਦੇ ਆ, ਜੇ ਧਮਕੀ 'ਚ ਨਹੀਂ ਆਉਂਦਾ ਫਿਰ ਪਰਚਾ ਦਰਜ ਕਰ ਦਿੰਦੇ ਆ, ਫਿਰ ਅੰਦਰ ਬੈਠ ਕੇ ਅਰੈਸਟ ਕਰਕੇ ਐਸਐਚਓ ਕਹਿੰਦਾ ਗੱਲ ਕਰ ਲੈ ਟੈਲੀਫੋਨ ਪਰ, ਸਿੱਧਾ ਹੋਣਾ, ਨਹੀਂ ਤਾਂ ਤੇਰੀ ਅਰੈਸਟ ਪਾਉਣ ਲੱਗੀ ਹੈ। ਜੇ ਅਗਲਾ ਨਹੀਂ ਮੰਨਦਾ ਤਾਂ ਅਰੈਸਟ ਪਾ ਦਿੰਦੇ, ਤੇ ਜੇਲ੍ਹ ਚੋਂ ਬਾਹਰ ਆ ਕੇ ਵੀ ਜੇ ਅਗਲਾ ਨਹੀਂ ਹਟਦਾ, ਸਰਕਾਰ ਦੇ ਖਿਲਾਫ ਬੋਲਣ, ਲੋਕਾਂ ਦੇ ਹੱਕ ਵਿੱਚ ਬੋਲਣ ਤੇ ਨਹੀਂ ਹਟਦਾ, ਤਾਂ ਫਿਰ ਆਹੀ ਹਾਲ ਹੁੰਦਾ, ਜਿਹੜੀਆਂ ਗੋਲੀਆਂ ਚੱਲਦੀਆਂ ਤੇ ਗੋਲੀ ਵੱਜਦੀ ਹੈ। ਇਹ ਕੋਈ ਪਹਿਲੀ ਵਾਰ ਨਹੀਂ ਹੋ ਰਿਹਾ। ਤੁਸੀਂ ਮੈਨੂੰ ਦੱਸੋ, ਕਈਆਂ ਨੂੰ ਮੇਰੀ ਗੱਲ ਬੁਰੀ ਲੱਗੇ, ਲੇਕਿਨ ਸਰਕਾਰ ਕਿਉਂ ਜ਼ਿੰਮੇਵਾਰ ਨਹੀਂ ਹੈ ਵੀ ਇਹ ਕਤਲ ਦੀ? ਅਸਲੇ ਹੈਗਾ ਸੀ ਇਹਦੇ ਕੋਲ, ਸਰਕਾਰ ਨੇ ਅਸਲਾ ਲੈ ਲਿਆ। ਇਹ ਮਿੰਨਤਾਂ ਕਰਦਾ ਰਿਹਾ, ਮੇਰਾ ਅਸਲਾ ਦੇ ਦਿਓ, ਸਿਕਿਉਰਿਟੀ ਦੇ ਦਿਓ ਮੈਨੂੰ, ਮੈਨੂੰ ਖਤਰਾ ਹੈ। ਲੀਡਰਾਂ ਤੋਂ ਵੀ ਕਹਾਇਆ, ਸਭ ਤੋਂ ਕਹਾਇਆ ਕਿ ਅਸਲਾ ਦੇ ਦਿਓ। ਜਿਹਨੂੰ ਸਿੱਧਾ ਨਹੀਂ ਮਾਰਨਾ, ਨਿਹੱਥਾ ਕਰਕੇ ਮਾਰ ਦਿੰਦੇ ਆ। ਮੂਸੇਵਾਲਾ ਵੀ ਕਿਹੜੇ ਸਿੱਧਾ ਮਾਰਨ ਆਏ ਸੀ, ਉਹਨਾਂ ਵੀ ਤਾਂ ਅਸਲਾ ਖੋਹ ਲਿਆ, ਸਿਕਿਉਰਿਟੀ ਵਿਦਡਰਾ ਕਰ ਲਈ ਉਹਦੀ। ਅਖਬਾਰ 'ਚ ਦੇਦਾ ਕਿ ਸਿਕਿਉਰਿਟੀ ਦੀ ਵਿਦਡਰਾ ਹੋ ਗਈ, ਅਗਲੇ ਮਾਰ ਗਏ। ਇਹਦੇ ਕੋਲ ਵੀ ਅਸਲਾ ਹੁੰਦਾ, ਇਹਦਾ ਆਪਣਾ ਡੱਬ 'ਚ ਪਾਇਆ ਵਾ, ਦੂਏ ਦੀ ਹਿੰਮਤ ਹੀ ਨਹੀਂ ਸੀ ਪੈਣੀ। ਔਰ ਉਹਦੇ ਨਾਲ ਤੇ ਝਗੜਾ ਵੀ ਕੋਈ ਨਹੀਂ ਜਿਹਨੇ ਮਾਰਿਆ। ਹੁਣ ਪੁਲਿਸ ਨੇ ਸਟੇਟਮੈਂਟ ਦਿੱਤੀ, ਕਹਿੰਦੇ ਜੀ ਨਸ਼ਾ ਕਰਿਆ ਵਾ ਸੀ ਬੰਦੇ ਨੇ, ਉਹਨੇ ਨਜਾਇਜ਼ ਅਸਲੇ ਨਾਲ ਲੁਧਿਆਣੇ ਤੇ ਲਿਆ ਕੇ ਮਾਰਤਾ। ਪਹਿਲੀ ਗੱਲ ਤਾਂ ਨਸ਼ੇ ਚਿੱਟਾ ਕਿੱਥੇ ਮਿਲਦੇ ਆ ਬਈ ਇਹਨੂੰ? ਤੁਸੀਂ ਸਰਕਾਰ ਵੱਲ ਇਸ਼ਾਰਾ ਕਰਦੇ ਹੋ। ਔਰ ਇਹ ਕੋਈ ਮਾਮੂਲੀ ਕਤਲ ਨਹੀਂ ਹੈ। ਇੱਥੇ ਸਾਡੇ ਕਿੰਨੇ ਹੀ ਪੱਤਰਕਾਰ ਵੀਰ, ਉਹਨਾਂ ਪਰ ਪਰਚੇ ਹੋਈ ਜਾਂਦੇ, ਧਮਕੀਆਂ ਹੋਈ ਜਾਂਦੀਆਂ ਜਿਹੜੇ ਸਰਕਾਰ ਦੇ ਖਿਲਾਫ ਬੋਲਦੇ। ਆਮ ਲੀਡਰਾਂ ਨੂੰ ਧਮਕੀਆਂ ਆ ਰਹੀਆਂ, ਜਾਂ ਉਹਨਾਂ ਪਰ ਪਰਚੇ ਹੋ ਰਹੇ। ਕਿਆ ਇਹ ਕੋਈ ਲੋਕਤਾਂਤਰਿਕ ਕਦਰਾਂ ਕੀਮਤਾਂ ਹੈ ਸਰਕਾਰ 'ਚ ਹੈਗੀਆਂ? ਕੋਈ ਲੋਕਤਾਂਤਰਿਕ ਗੱਲਬਾਤ ਹੈ? ਐਸੇ ਭਾਨਾ ਇੱਥੇ ਆਇਆ ਹੋਇਆ, ਉਹ ਬੈਠਾ, ਇਹਦੇ ਨਾਲ ਚੋਰੀ ਹੋਈ ਹੈ। ਮੈਂ ਇਹਦੇ ਖਿਲਾਫ ਹੱਕ 'ਚ ਬੋਲਿਆ, ਕੋਈ ਹੋਰ ਇਹਦੇ ਹੱਕ 'ਚ ਬੋਲਿਆ, ਤਾਂ ਉਹਨਾਂ ਪਿੱਛੇ ਵੀ ਭੱਜੇ। ਸਾਡੇ ਕਿੰਨੇ ਬੰਦੇ ਆ ਕੇ ਹੋ ਰਹੀ ਹੈ।
ਕਿਹੜਾ ਬੰਦਾ ਇਹਨਾਂ ਨੇ ਛੱਡਿਆ ਹੋਇਆ? ਹਰ ਬੰਦਾ ਉਹ ਜਿਹੜਾ ਸਰਕਾਰ ਦੇ ਖਿਲਾਫ ਆਵਾਜ਼, ਜਿਹੜਾ ਕਿ ਸਾਡਾ ਲੋਕਤੰਤਰਿਕ ਹੱਕ ਹੈ, ਜਿਹੜਾ ਸਰਕਾਰ ਦੇ ਖਿਲਾਫ ਆਵਾਜ਼ ਉਠਾਉਂਦਾ ਹੈ, ਉਹਨੂੰ ਜੇਲ੍ਹ ਮਿਲਦੀ ਹੈ, ਉਹਨੂੰ ਗੋਲੀ ਮਿਲਦੀ ਹੈ, ਉਹ ਜਾਨ ਤੋਂ ਜਾਂਦਾ ਹੈ, ਉਹ ਆਪਣੀਆਂ ਰਾਤਾਂ ਘਰਾਂ ਨਹੀਂ ਗੁਜ਼ਾਰ ਸਕਦਾ। ਉਹਨੂੰ ਕਿੰਨੇ ਹੀ ਸਰਪੰਚਾਂ ਨੂੰ ਪਿਛਲੇ 3 ਸਾਲਾਂ ਤੋਂ ਇਹਨਾਂ ਨੇ ਸੌਣ ਨਹੀਂ ਦਿੱਤਾ। ਇਹ ਵੀ ਇੱਕ ਸਰਪੰਚ, ਇਹ ਸੀ, ਇਹ ਜੁੱਟ ਸੀ, ਸਰਕਾਰ ਦੇ ਲੋਕਾਂ ਦੇ ਖਿਲਾਫ ਬੋਲਦਾ ਸੀ। ਬੈਠ ਤਾਂ ਕਤਲ ਉਹਨਾਂ ਦੇ ਘਰਾਂ 'ਚ ਜਾਣੀ ਹੈ। ਇਹ ਚੀਜ਼ ਹੈ ਥੋੜੀ ਦੇਰ ਤੱਕ ਜਾਏਗੀ। ਅੱਜ ਸਰਕਾਰ ਦਾ ਜ਼ੋਰ ਹੈ, ਸਰਕਾਰ ਆਪਣਾ ਜ਼ੋਰ ਚਲਾ ਰਹੀ ਹੈ, ਲੇਕਿਨ ਮੈਂ ਇਹਦਾ ਇੱਕ ਲੋਕਾਂ ਦਾ ਵੱਲੋਂ ਇੱਕ ਮੰਗ ਕਰਨਾ ਚਾਹੁੰਦਾ, ਆਪਣੇ ਵੱਲੋਂ ਤੇ ਪਾਰਟੀ ਵੱਲੋਂ, ਕਿ ਸਾਨੂੰ ਇਸ ਸਰਕਾਰ ਵੱਲੋਂ ਚਲਾਈ ਜਾ ਰਹੀ ਪੁਲਿਸ ਤੇ ਇਤਬਾਰ ਨਹੀਂ ਹੈ। ਇਹਦੀ ਜਾਂਚ ਸੀਬੀਆਈ ਕਰਾਉਣੀ ਚਾਹੀਦੀ ਹੈ। ਅੰਦਰ ਬੰਦਾ ਕਿਆ ਬੋਲ ਰਿਹਾ, ਲਿਖਣਾ ਥੋੜ੍ਹਾ ਇਹਨਾਂ ਨੇ। ਜਿਹਦਾ ਉਹਨੇ ਨਾਮ ਬੋਲਣਾ, ਉਹ ਮੁੰਡੇ ਨਾਲ ਲੜਾਈ ਹੋਈ ਸੀ ਕੋਈ ਸੀ, ਇਸ ਤਰ੍ਹਾਂ ਮਾਰ।
ਬਹੁਤ ਧੰਨਵਾਦ।
ਚੰਨੀ ਸਾਹਿਬ, ਇੱਕ ਇਹ ਗੱਲ ਕਰੋ ਵੀ ਜਿਹੜੇ ਨੇ ਐਮਐਲਏ ਨੇ ਕਤਲ ਕਰਾਇਆ, 120 ਲੱਗਣੀ ਚਾਹੀਦੀ ਹੈ, ਕਹੋ।
ਵੀਰ ਜੀ, ਮੈਂ ਤਾਂ ਪਹਿਲਾਂ ਕਹਿ ਕੇ ਹਟਿਆ
ਕਹੋ, ਇਹ ਗੱਲ ਕਹੋ ਵੀ 120 ਲੱਗਣੀ ਚਾਹੀਦੀ ਹੈ, ਜਿਹੜਾ ਮੌਕੇ ਦਾ ਐਮਐਲਏ ਹੈ।
ਸੱਤਾਧਾਰੀਆਂ ਦੇ ਘਰ ਇਸ ਕਤਲ ਦੀ ਪੈੜ ਜਾਣੀ ਹੈ।
120 ਕਹੋ ਜੀ, 120 ਲੱਗਣੀ ਚਾਹੀਦੀ ਹੈ।
ਬਾਈ ਜੀ ਵੀ ਮੰਗ ਕਰ ਰਹੇ।
ਨਹੀਂ, ਤੁਸੀਂ ਕਰੋ।
ਮੈਂ ਫੇਰ ਕਹਿੰਦਾ, ਉਹਦੀ ਇੰਟਰੋਗੇਸ਼ਨ ਪ੍ਰੋਪਰ ਹੋਣੀ ਚਾਹੀਦੀ ਬੰਦੇ ਦੀ। ਫੇਰ ਜਿਹੜੇ ਜ਼ਿੰਮੇਵਾਰ ਹੈ ਉਹਨਾਂ ਤੇ 120 ਦੀ ਜਿਹੜੀ ਧਾਰਾ ਲਗਾ ਕੇ ਉਹਨਾਂ ਨੂੰ ਵਿੱਚ ਦੇਣਾ ਚਾਹੀਦਾ। ਇਹ ਸਾਡੀ ਮੰਗ ਹੈ। ਲੇਕਿਨ ਮੈਂ ਫੇਰ ਕਹਿ ਰਿਹਾ, ਸਰਕਾਰ ਨੇ ਨਹੀਂ ਕਰਨਾ। ਇਹ ਤਾਂ ਸਰਕਾਰ ਆਪਣੇ ਬੰਦਿਆਂ ਪਰ ਪਰਚਾ ਵੀ ਕਰਦੀ, ਚੌਥੇ ਦਿਨ ਉਹਨੂੰ ਬਰੀ ਕਰਕੇ ਫੇਰ ਆਪਣੇ ਵਿੱਚ ਮਿਲਾ ਲੈਂਦੀ। ਪਹਿਲਾਂ ਕਹਿੰਦੇ ਬਹੁਤ ਕਰਪਟ ਹੈ, ਬਾਅਦ ਚ ਕਹਿੰਦੇ ਜੀ ਆਪ ਮੁੱਖ ਮੰਤਰੀ ਨੇ ਕਿਹਾ ਕਿ ਜੀ ਸਿੰਗਲੇ ਨੇ ਮੇਰੇ ਕੋਲ ਮੰਨਿਆ ਕਿ ਪੈਸੇ ਲਏ ਹੈ, ਤੇ ਆਹ ਹੁਣ ਸਿੰਗਲਾ ਬਰੀ ਵੀ ਕਰਤਾ। ਫਿਰ ਹੁਣ ਪਰਚਾ ਉਹਦੇ ਉੱਪਰ ਮੁੱਖ ਮੰਤਰੀ ਦੇ ਵੀ ਹੋਣਾ ਚਾਹੀਦਾ ਵੀ ਭਾਈ ਤੂੰ ਤਾਂ ਝੂਠ ਬੋਲਦਾ ਸੀ ਪਹਿਲਾਂ, ਤੇਰੇ ਪਰ 82 ਕਾਹਤੇ ਨਾ ਲੱਗੇ? ਇਹਨਾਂ ਨੇ ਕੋਈ ਇਨਸਾਫ ਦੀ ਆਸ ਨਾ ਰੱਖੋ ਇਹਨਾਂ ਤੇ, ਜਾਂ ਆਉਣ ਵਾਲੀ ਸਰਕਾਰ ਦੇਗੀ, ਕੋਈ ਵੀ ਆਵੇ, ਤੁਸੀਂ ਇਹਨਾਂ ਨੂੰ ਬਦਲਣਾ ਪਏਗਾ ਜਾਂ ਸੀਬੀਆਈ ਦੇਗੀ। ਲੇਕਿਨ ਅਸੀਂ ਮੰਗ ਕਰਦੇ ਕਿ ਨਾਲ ਰੱਖ ਕੇ ਕੇਸ ਦੀ ਅੱਗੇ ਤਹਿਕੀਕਾਤ ਚੱਲਣੀ ਚਾਹੀਦੀ ਹੈ। ਸਾਡੀ ਇਹ ਮੰਗ ਸਰਕਾਰ ਤੋਂ ਹੈ। ਤੇ ਉਸ ਤੋਂ ਅਗਲੀ ਮੰਗ ਸਾਡੀ ਇਹ ਹੈ ਕਿ ਇਹਦੀ ਇਨਕੁਆਇਰੀ ਸੀਬੀਆਈ ਨੂੰ ਦੇ ਦਿਓ। ਇੱਥੇ ਜਿਹੜਾ ਦੁੱਧ ਦਾ ਦੁੱਧ ਹੈ, ਪਾਣੀ ਦਾ ਪਾਣੀ ਹੋ ਜਾਏਗਾ। ਕੱਲ ਸਾਰੇ ਅਫਸਰਾਂ ਨੇ, ਜਦ ਕਿ ਬੜੀ ਘਬਰਾਹਟ 'ਚ ਤਾਂ ਭਾਈ, ਉਦੋਂ ਇਹਨੂੰ ਚਾਰੇ ਪਾਸੇ ਘੇਰ ਕੇ ਕਹਿਤਾ ਜੀ, ਜੇ ਤੂੰ ਉਹਦਾ ਨਾਮ ਰੱਖੇਗਾ, ਤੇਰਾ ਕੇਸ ਕਮਜ਼ੋਰ ਹੋ ਜਾਣਾ। ਸੋ ਅਸਲੀਅਤ ਇਹ ਹੈ ਔਰ ਇਹ ਅਸਲੀਅਤ ਪੰਜਾਬ ਦੇ, ਦੁਨੀਆ ਦੇ ਸਾਹਮਣੇ ਆ ਜਾਣੀ ਚਾਹੀਦੀ ਹੈ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਦਾ, ਇਹਨਾਂ ਦੀ ਸਰਕਾਰ ਦਾ ਅੱਜ ਜੋ ਰੋਲ ਹੈ ਪੰਜਾਬ ਦੇ ਵਿੱਚ, ਉਹ ਇਹ ਹੈ ਕਿ ਫੜ ਕੇ ਅੰਦਰ ਦੇਣੇ ਹੈ, ਕੁੱਟਣੇ ਹੈ, ਲੁੱਟਣੇ ਹੈ। ਜਿਹੜਾ ਸਿਸੋਦੀਆ ਕਹਿੰਦਾ ਨਾ, ਸਾਮ ਦਾਮ ਦੰਡ ਭੇਦ ਸਾਰਾ ਕੁਝ ਅਪਣਾਉਣਾ, ਇਹ ਸਾਰਾ ਕੁਝ ਅਪਣਾ ਰਹੇ ਹੈ। ਔਰ ਮੈਂ ਕਹਿਣਾ ਚਾਹੁੰਦਾ ਕਿ ਸਿਸੋਦੀਆ ਸਾਹਿਬ ਜੀ, ਮੈਨੂੰ ਅੰਦਰ ਕਰ ਲਓ, ਭਾਨੇ ਨੂੰ ਕਰ ਲਓ, ਜਿਹਨੂੰ ਜਿਹਨੂੰ ਮਰਜ਼ੀ ਕਰੀ ਜਾਓ, ਲੇਕਿਨ ਆਖਰ ਨੂੰ ਤੇਰਾ ਸਾਮ ਦਾਮ ਦੰਡ ਭੇਦ ਦੀਆਂ ਨਾਸਾਂ ਅਸੀਂ ਪੰਜਾਬ 'ਚ ਭੰਨ ਕੇ ਤੈਨੂੰ ਦਿਖਾਵਾਂਗੇ ਔਰ ਇਹਦਾ ਇਨਸਾਫ ਇੱਕ ਦਿਨ ਦੇਵਾਂਗੇ। ਪਰਿਵਾਰ ਦੇ ਨਾਲ ਅਸੀਂ ਖੜੇ ਆ। ਪਰਿਵਾਰ ਚੀਕ ਚੀਕ ਕੇ ਕਹਿ ਰਿਹਾ ਕੌਣ। ਸਾਬਕਾ ਸਰਪੰਚ ਦਾ ਬੇਟਾ, ਜਿਹੜਾ ਕਿ ਆਪ ਸਰਪੰਚੀ ਦਾ ਕੰਮ ਇੱਥੇ ਸੰਭਾਲਦਾ ਸੀ, ਉਸ ਦਾ ਬੇਦਰਦੀ ਦੇ ਨਾਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਤੇ ਪੁਲਿਸ ਕਹਿ ਰਹੀ ਹੈ ਬੰਦੇ ਨੇ ਨਸ਼ਾ ਕਰਿਆ ਹੋਇਆ ਸੀ ਤੇ ਨਜਾਇਜ਼ ਅਸਲੇ ਨਾਲ ਮਾਰਤਾ। ਮੈਂ ਪੁੱਛਦਾ ਫਿਰ, ਤੁਸੀਂ ਤਾਂ ਕਹਿੰਦੇ ਨਸ਼ੇ ਬੰਦ ਹੋ ਗਏ, ਫਿਰ ਨਸ਼ਾ ਕਿਸ ਤਰ੍ਹਾਂ ਕਰਿਆ ਹੋਇਆ ਸੀ? ਲੁਧਿਆਣੇ ਤੋਂ ਪੁਲਿਸ ਕਹਿੰਦੀ ਹੈ ਨਜਾਇਜ਼ ਅਸਲਾ ਲਿਆਇਆ, ਇਹਦਾ ਮਤਲਬ ਲੁਧਿਆਣੇ 'ਚ ਨਜਾਇਜ਼ ਅਸਲਾ ਵੀ ਵਿਕਦਾ ਹੈ। ਲਾਅ ਐਂਡ ਆਰਡਰ ਦੀ ਸਥਿਤੀ ਕਿਆ ਹੈ? ਦੂਸਰਾ ਇਹ ਹੈ ਕਿ ਇਹ ਇੱਕ ਜੁਝਾਰੂ ਲੀਡਰ ਸੀ ਸੁਖਵਿੰਦਰ ਸਿੰਘ, ਜਿਹੜਾ ਕਿ ਸਰਕਾਰ ਦੇ ਖਿਲਾਫ ਬੋਲਦਾ ਸੀ, ਐਮਐਲਏ ਦੇ ਖਿਲਾਫ ਬੋਲਦਾ ਸੀ, ਲੋਕਾਂ ਦੇ ਹੱਕ ਵਿੱਚ ਬੋਲਦਾ ਸੀ ਤੇ ਇਹਨਾਂ ਨੂੰ ਇਹ ਪਸੰਦ ਨਹੀਂ ਸੀ। 2.5 ਸਾਲ ਪਹਿਲਾਂ ਮੈਂ ਇਸ ਬੰਦੇ ਕੋਲ ਪਹਿਲਾਂ ਵੀ ਆਇਆ ਸੀ, ਜਦੋਂ ਐਮਐਲਏ ਨੇ ਇਹਨੂੰ ਕਿਹਾ ਕਿ ਮੈਂ ਤੇਰੇ ਲੱਫੜ ਮਾਰਨਾ, ਤੇ ਇਹਦੇ ਖਿਲਾਫ ਐਮਐਲਏ ਬੋਲਿਆ ਸੀ। ਉਸ ਤੋਂ ਬਾਅਦ ਇਹਦਾ ਅਸਲਾ ਲੈ ਲਿਆ ਗਿਆ, ਇਹਨੂੰ ਨਿਹੱਥਾ ਕਰ ਦਿਆ ਗਿਆ ਤੇ ਇਹਦੇ ਤੇ ਪਰਚੇ ਵੀ ਹੋਏ। ਅੱਜ ਉਸ ਦਾ ਕਤਲ ਹੋ ਗਿਆ ਹੈ ਕੱਲ੍ਹ। ਆ ਉਹਨਾਂ ਦੇ ਭੈਣ ਜੀ ਖੜੇ ਐ, ਇਹ ਉਹਦਾ ਭਰਾ ਖੜਾ ਹੈ। ਇਹਨਾਂ ਨੇ ਮੈਨੂੰ ਦੱਸਿਆ ਕਿ ਇਹਦੇ ਵਿੱਚ ਉਹ ਹਮੇਸ਼ਾ ਕਹਿੰਦਾ ਸੀ ਕਿ ਲਾਭ ਸਿੰਘ ਉਗੋਕੇ ਤੋਂ ਮੈਨੂੰ ਖਤਰਾ ਹੈ, ਇਸ ਕਰਕੇ ਇਹਦੀ ਤਹਿਕੀਕਾਤ ਹੋਣੀ ਚਾਹੀਦੀ ਹੈ। ਤੇ ਲਾਭ ਸਿੰਘ ਉਗੋਕੇ ਕੱਲ੍ਹ ਇਹਨਾਂ ਨੇ ਪਰਚਾ ਦਰਜ ਕਰਾਇਆ ਇਹਨਾਂ ਨੇ ਕਿ 120 ਬੀ ਚ ਐਮਐਲਏ ਨੂੰ ਰੱਖਿਆ ਜਾਵੇ ਤੇ ਇਸ ਕੇਸ ਦੀ ਜਿਹੜੀ ਇਨਕੁਆਇਰੀ ਹੈ ਉਹ ਸੀਬੀਆਈ ਨੂੰ ਦਿੱਤੀ ਜਾਵੇ। ਇੱਕ ਬਹੁਤ ਹੀ ਜੁਝਾਰੂ ਆਗੂ ਦਾ ਕਤਲ ਹੋਇਆ, ਕੋਈ ਆਮ ਗੱਲ ਨਹੀਂ ਹੈ। ਸਰਕਾਰ ਪਹਿਲਾਂ ਬੰਦੇ ਨੂੰ ਲਾਲਚ ਦਿੰਦੀ ਹੈ ਜਿਹੜੇ ਸਰਕਾਰ ਦੇ ਖਿਲਾਫ ਤੇ ਲੋਕਾਂ ਦੇ ਹੱਕ 'ਚ ਬੋਲਦੇ ਆ, ਫੇਰ ਉਹਨੂੰ ਧਮਕੀ ਦਿੰਦੀ ਹੈ, ਜੇ ਫੇਰ ਵੀ ਨਹੀਂ ਲੋਟ ਆਉਂਦਾ ਉਹਨੂੰ ਪਰਚੇ ਕਰਦੀ ਹੈ, ਜੇ ਫੇਰ ਵੀ ਨਹੀਂ ਲੋਟ ਆਉਂਦਾ ਅੰਦਰ ਦਿੰਦੇ ਆ, ਜੇ ਫੇਰ ਵੀ ਨਹੀਂ ਲੋਟ ਆਉਂਦਾ ਉਹਦੇ ਅੱਗੇ ਗੋਲੀਆਂ ਚੱਲਦੀਆਂ। ਇਸੇ ਤਰ੍ਹਾਂ ਮੂਸੇ ਵਾਲੇ ਨੂੰ ਨਿਹੱਥਾ ਕੀਤਾ ਗਿਆ ਸੀ, ਉਹਦੀ ਸਿਕਿਉਰਿਟੀ ਲਾਹ ਲਈ ਗਈ ਸੀ। ਉਸੇ ਤਰ੍ਹਾਂ ਇਹਦਾ ਅਸਲਾ ਲੈ ਲਿਆ ਗਿਆ ਤੇ ਇਹਨੂੰ ਸਿਕਿਉਰਿਟੀ ਦਿੱਤੀ ਨਹੀਂ ਗਈ। ਆਹ ਬੀਬੀ ਖੜੀ ਹੈ ਸਾਡੀ ਸਰਪੰਚ, ਇਸ ਦਾ ਪੁੱਤ ਸੀ।
ਮੇਰਾ ਭਾਈ ਸੀ, ਮੇਰੀ ਵੀ ਮਦਦ ਕੀਤੀ ਉਹਨੇ ਇਲੈਕਸ਼ਨ 'ਚ, ਮੈਨੂੰ ਵੀ ਗਾਹੇ ਬਗਾਹੇ ਮਿਲਦਾ ਸੀ, ਦੁੱਖ ਸੁੱਖ ਦੇ ਵਿੱਚ ਅਸੀਂ ਆਉਂਦੇ ਸੀ ਇੱਕ ਦੂਜੇ ਦੇ। ਲੇਕਿਨ ਇਹਨਾਂ ਨੇ ਸਾਡੇ ਪਰਿਵਾਰ ਦਾ ਹੀਰਾ ਗੋਲੀਆਂ ਮਾਰ ਕੇ ਮਾਰਿਆ। ਇਹਦੇ ਵਾਸਤੇ ਸਰਕਾਰ ਜ਼ਿੰਮੇਵਾਰ ਹੈ ਜਿਨ੍ਹਾਂ ਨੇ ਇਹਨੂੰ ਨਿਹੱਥਾ ਕੀਤਾ। ਤੇ ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ਬੰਦੇ ਜ਼ਿੰਮੇਵਾਰ ਹੈ ਉਹਨਾਂ ਤੇ ਪਰਚੇ ਦੇ ਵਿੱਚ ਨਾਮ ਪਾਏ ਜਾਣ ਤੇ ਇਹਦੀ ਇਨਕੁਆਇਰੀ ਜਿਹੜੀ ਸੀਬੀਆਈ ਨੂੰ ਦਿੱਤੀ ਜਾਵੇ।
ਚੰਨੀ ਸਾਹਿਬ, ਤੁਸੀਂ ਕਹਿੰਦੇ ਹੋ ਸਿਆਸੀ ਕਤਲ ਹੈ, ਪਰ ਪੁਲਿਸ ਕਹਿ ਰਹੀ ਹੈ ਕਿ ਪੈਸਿਆਂ ਦਾ ਲੈਣ ਦੇਣ ਦਾ ਮਾਮਲਾ ਸੀ। ਕੋਈ ਪਰਿਵਾਰਕ ਮੈਂਬਰਾਂ ਨੇ ਤੁਹਾਨੂੰ ਦੱਸਿਆ?
ਪੁਲਿਸ ਸਾਰਾ ਕੁਝ ਕਹਿੰਦੀ ਹੈ, ਲੇਕਿਨ ਪੁਲਿਸ ਨੂੰ ਮੈਂ ਇਹ ਪੁੱਛਣਾ ਚਾਹੁੰਦਾ, ਨਜਾਇਜ਼ ਅਸਲਾ ਕਿਸ ਤਰ੍ਹਾਂ ਆ ਗਿਆ ਉਹ ਬੰਦੇ ਕੋਲ? ਉਹ ਚਿੱਟਾ ਪੀ ਕਿਸ ਤਰ੍ਹਾਂ ਫਿਰਦਾ ਸੀ? ਤੁਸੀਂ ਕਿਉਂ ਇਸ ਬੰਦੇ ਦਾ ਨਜਾਇਜ਼ ਅਸਲੀ ਅਸਲਾ ਜਿਹੜਾ ਇਹਦਾ ਆਪਣਾ ਸੀ, ਜਿਹੜਾ ਕਿ ਲਾਇਸੈਂਸੀ ਸੀ, ਉਹ ਥਾਣੇ ਵਿੱਚ ਜਮ੍ਹਾਂ ਕਰਾਇਆ ਹੋਇਆ ਸੀ?
ਉਹ ਕਹਿੰਦੇ ਇਹ ਸਭ
ਜੇ ਉਹਦੇ ਪਾਸ ਅਸਲਾ ਹੁੰਦਾ ਤਾਂ ਉਹ ਦੂਸਰੇ ਬੰਦੇ ਦੀ ਹਿੰਮਤ ਹੀ ਨਹੀਂ ਸੀ ਪੈਣੀ ਇਹਦੇ ਗੋਲੀ ਮਾਰਦੇ।
ਪੁਲਿਸ ਕਹਿੰਦੀ ਜੀ ਅਸਲਾ ਵੇਚਤਾ ਸੀ ਇਹਨਾਂ ਨੇ, ਅੱਜ ਡੀਆਈਜੀ ਸਾਹਿਬ ਨੇ ਕਿਹਾ।
ਜੀ, ਉਹ ਕਹਿੰਦੇ
ਬਾਈ ਜੀ, ਇਹਨੇ ਮੰਗ ਕੀਤੀ ਬਾਰ-ਬਾਰ, ਮੇਰਾ ਅਸਲਾ ਵਾਪਸ ਦੇ ਦਿਓ।